ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਕੌਣੀ, ਇਹ ਪਿੰਡ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦਾ ਹੈ, ਦੋਦੇ ਦੇ ਬਿਲਕੁਲ ਨਾਲ ਹੈ।
ਬਹਿ ਜਾਂਦੇ।
ਕੌਣੀ ਪਿੰਡ ਦੇ ਵਿੱਚੋਂ ਵੀਡੀਓ ਬਣਾ ਰਹੇ ਹਾਂ ਦੱਸੋ, ਤੇ ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਹੇ ਹਾਂ ਬਾਈ ਵੀ ਹੀਫਰ ਵਹਿੜਾਂ ਜਿਹੜੀਆਂ ਉਹ ਪਾਲ ਲੈਂਦਾ ਤੇ ਅੱਗੇ ਜਦੋਂ ਸੂ ਪੈਂਦੀਆਂ ਜਾਂ ਸੂਣ ਦੇ ਨੇੜ ਹੁੰਦੀਆਂ ਫਿਰ ਉਹਨਾਂ ਨੂੰ ਵੇਚ ਲੈਂਦਾ। ਅੱਜ ਦੋ ਨਗ ਵਿਕਾਊ ਹੈ, ਦੋਨਾਂ ਦੇ ਵਿੱਚ ਇੱਕ ਵਹਿੜ ਬੜੀ ਸੋਹਣੇ ਢਾਂਚੇ ਦੀ ਤੇ ਚੰਗੀ ਤਿਆਰੀ ਦੇ ਨਾਲ ਸੂਈ ਹੈ। ਇਹਦਾ ਥਣ ਹਵਾਨਾ ਇੱਕ ਵਾਰ ਤੁਸੀਂ ਪਹਿਲਾਂ ਹੀ ਨਿਗਾਹ ਮਾਰ ਲਓ, ਉਦੋਂ ਬਾਅਦ ਚ ਤੋਰ ਕੇ ਵੀ ਤੁਹਾਨੂੰ ਦਿਖਾਉਣੀ ਹੈ। ਤੇ ਇਹਦਾ ਖਾਸ ਗੁਣ ਜਿਹੜਾ ਮੈਨੂੰ ਹਮੇਸ਼ਾ ਇਹ ਵਧੀਆ ਲੱਗਦਾ ਹੁੰਦਾ ਵੀ ਜਦੋਂ ਇੱਕ ਗਾਂ ਖਰੀਦਦੇ ਆ, ਜੇ ਕਿਤੇ ਉਹ ਵੱਛੀ ਵਾਲੀ ਮਿਲ ਜੇ ਤਾਂ ਫਿਰ ਬਹੁਤ ਵਧੀਆ ਗੱਲ ਹੋ ਜਾਂਦੀ, ਕਿਉਂਕਿ ਦੋ ਨਗ ਬਣ ਜਾਂਦੇ ਆ। ਸੋ ਇਸ ਵੈੜ ਨੇ ਵੱਛੀ ਨੂੰ ਜਨਮ ਦਿੱਤਾ। ਸਾਹਮਣੇ ਤੁਸੀਂ ਵੱਛੀ ਦੇਖੋ, ਹਜੇ ਤਾਜ਼ੀ ਸੂਈ ਵੀ ਹੈ ਪਰ ਵੱਛੀ ਨਰੋਈ ਨੂੰ ਇਹਨੇ ਜਨਮ ਦਿੱਤਾ। ਇਹ ਤੋਂ ਇਲਾਵਾ ਇੱਕ ਇੱਧਰ ਗੱਭਣ ਵੈੜ ਖੜੀ ਹੈ। ਸੋ ਦੋ ਨਗ ਤੁਹਾਨੂੰ ਵੀਡੀਓ 'ਚ ਦਿਖਾਊਂਗਾ, ਤੁਸੀਂ ਲਾਸਟ ਤੱਕ ਵੀਡੀਓ ਨੂੰ ਦੇਖਿਓ। ਇਹਨਾਂ 'ਚੋਂ ਜਿਹੜੀ ਵੀ ਵੈੜ ਤੁਹਾਨੂੰ ਜਚੂਗੀ ਉਹਦੀ ਤਸੱਲੀ ਤੁਸੀਂ ਕਰਨੀ ਹੈ। ਨੰਬਰ ਸਕਰੀਨ ਉੱਤੇ ਹੋਊਗਾ, ਰੇਟ ਵੀਡੀਓ 'ਚ ਰਹਿਣਗੇ, ਆ ਕੇ ਤੁਸੀਂ ਪਸ਼ੂ ਆਪਦੀ ਸਮਝ ਨਾਲ ਲੈ ਜਾਓ ਖਰੀਦ ਕੇ। ਮਿਲਦੇ ਹਾਂ ਬਾਈ ਨੂੰ। ਗੁਰਜੀਤ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਅੱਜ ਜਿਹੜੇ ਵੀਰ ਕੋਲ ਵੀਡੀਓ ਬਣਾ ਰਹੇ ਹਾਂ ਬਾਈ ਦਾ ਨਾਮ?
ਇਹਦਾ ਨਾਂ ਲਵਪ੍ਰੀਤ ਹੈ ਜੀ।
ਠੀਕ ਹੈ। ਅੱਛਾ ਬਾਈ, ਦੋ ਵਹਿੜਾਂ ਅੱਜ ਆਪਾਂ ਦਿਖਾਉਣੀਆਂ ਹਨ।
ਹਾਂਜੀ।
ਜਿਹੜੀ ਇਹ ਤਾਜੀ ਸੂਈ ਹੈ, ਕਿੰਨਵਾਂ ਸੂਆ ਸੂਈ?
ਇਹ ਪਹਿਲਾ ਸੂਏ ਸੂਈ ਹੈ ਜੀ।
ਦੰਦੋਂ ਕਿਵੇਂ ਬਾਈ ਇਹ?
ਦੰਦੋਂ ਚਾਰ ਦੰਦ ਹੈ ਜੀ।
ਅੱਛਾ, ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਬਸ ਕੋਈ ਸਾਢੇ ਕੁ ਸੱਤ ਅੱਠ ਦੇ ਵਿੱਚ ਵਿੱਚ ਹੀ ਸੂਈ ਹੈ ਜੀ।
ਸਾਢੇ ਸੱਤ ਤੋਂ ਅੱਠ ਦੇ ਵਿੱਚ।
ਅੱਠ ਦੇ ਵਿੱਚ ਵਿੱਚ, ਹਾਂਜੀ।
ਠੀਕ ਹੈ। ਅੱਛਾ ਬਾਈ, ਕੀ ਰੇਟ ਰੱਖਾਂਗੇ ਇਹਦਾ?
ਇਹਦਾ ਸਵਾ ਲੱਖ ਰੁਪਈਏ, ਇੱਕ ਲੱਖ ਪੱਚੀ ਹਜ਼ਾਰ।
ਤੋਰ ਦਈਏ ਬਾਈ?
ਹਾਂਜੀ।
ਦੋਸਤੋ, ਇੱਕ ਲੱਖ ਤੇ ਪੱਚੀ ਹਜ਼ਾਰ ਰੇਟ, ਪਹਿਲਾ ਸੂਆ, ਚਾਰ ਦੰਦ, ਸੱਤ ਸਾਢੇ ਸੱਤ ਵਜੇ ਸੂਈ ਹੈ ਤੇ ਬਾਰਾਂ ਵਜੇ ਵੀਡੀਓ ਬਣ ਰਹੀ ਹੈ। ਵੱਛੀ ਨੂੰ ਜਨਮ ਦਿੱਤਾ ਹੈ, ਹੱਥੀਂ ਚੁਆਈ ਵਾਲੇ ਥਣ ਹੈ ਤੇ ਪੂਰੀ ਵਿੱਥੀ ਤੇ ਹੈ। ਰੰਗ ਸੋਹਣਾ ਹੈ, ਹਵਾਨਾ ਜਿਹੜਾ ਆਪਾਂ ਨੂੰ ਚਾਹੀਦਾ ਹੁੰਦਾ ਫਿਟਿੰਗ ਵਾਲਾ ਹਵਾਨਾ ਉਸ ਤਰ੍ਹਾਂ ਦਾ ਹੀ ਹੈ। ਖੁੱਚਾਂ ਤੋਂ ਉੱਤੇ ਹੈ ਤੇ ਹਜੇ ਭਲੂਣ ਹਵਾਨੇ ਤੇ ਹੈਗੀ ਆ, ਉਹ ਹਜੇ ਜਦੋਂ ਚੱਕੂਗੀ ਭਲੂਣ ਤੇ ਹੋਰ ਹਵਾਨਾ ਸੋਹਣਾ ਤਾਂ ਨੂੰ ਹੋ ਜਾਊਗਾ। ਸੋ ਇਹ ਵੈੜ ਦੋਸਤੋ ਪਹਿਲੇ ਨੰਬਰ ਤੇ ਦੇਖੋ, ਸਵਾ ਲੱਖ ਰੁਪਇਆ ਡਿਮਾਂਡ ਹੈ। ਆਏ ਭਰਾ ਦਾ ਥੋੜਾ ਬਹੁਤ ਮਾਨਤਾਨ ਵੀ ਹੋਊਗਾ, ਪਰ ਇੱਕ ਚੀਜ਼ ਧਿਆਨ ਚ ਲਿਆ ਦਿਆਂ ਵੀ ਰੇਟ ਉਸ ਹਿਸਾਬ ਤੇ ਰੱਖੇ ਜਾਣੇ ਆ ਜਿੰਨੇ ਕਦੇ ਪਸ਼ੂ ਵੇਚਣੇ ਆ, ਥੋੜਾ ਬਹੁਤਾ ਫਰਕ ਜ਼ਰੂਰ ਪੈ ਜਾਂਦਾ ਹੁੰਦਾ।
ਹੂੰ।
ਖੈਰ ਇਹਦੀ ਨਾਲ ਵੱਛੀ ਦੀ ਵੀ ਵੈਲਿਊ ਹੈ, ਚੰਗੀ ਵੱਛੀ ਹੈ। ਗੁਰਜੀਤ ਬਾਈ, ਪਤਾ ਹੈ ਕਿਹੜੇ ਬੁੱਲ ਦੀ ਹੈ ਵੱਛੀ?
ਇਹ ਕੈਸਪਰ ਦੀ ਹੈ, ਵਰਲਡ ਵਾਈਡ ਦੀ।
ਵਰਲਡ ਵਾਈਡ ਦੇ ਕੈਸਪਰ ਦੀ।
ਕੈਸਪਰ ਦੀ, ਹਾਂਜੀ।
ਠੀਕ ਹੈ। ਇਹ ਤੋਂ ਇਲਾਵਾ ਬਈ ਇੱਕ ਹੋਰ ਵੈੜ ਆਪਾਂ ਵੇਚਣ ਲੱਗੇ ਆ, ਉਹਦਾ ਸੂਆ ਕਿੰਨਾ?
ਇਹ ਵੀ ਪਹਿਲਾ ਸੂਆ ਜੀ।
ਇਹ ਕਿੰਨੇ ਦਿਨ ਲਊਗੀ ਹਜੇ?
ਇਹ ਪੰਦਰਾਂ ਪੰਦਰਾਂ ਸੋਲਾਂ ਦਿਨ ਲੈ ਜਾਊਗੀ ਜੀ।
ਹਜੇ ਪੰਦਰਾਂ ਸੋਲਾਂ ਦਿਨ ਲੈਂਦੀ ਹੈ।
ਹਾਂਜੀ ਹਾਂਜੀ।
ਠੀਕ ਹੈ। ਅੱਛਾ ਬਾਈ, ਇਹਦੇ ਸੀਮਨ ਕਿਹੜਾ ਲੱਗਾ ਹੈ ਧਿਆਨ 'ਚ?
ਇਹਦੇ ਚਿਲਡਰਨ ਲੱਗਿਆ ਜੀ ਵਰਲਡ ਵਾਈਡ ਦੇ।
ਠੀਕ ਹੈ। ਇਹਦਾ ਰੇਟ ਕੀ ਰੱਖਾਂਗੇ ਆਪਾਂ?
ਇਹਦਾ ਇੱਕ ਲੱਖ ਵੀਹ ਹਜ਼ਾਰ ਜੀ।
ਠੀਕ ਹੈ, ਖੋਲੀ ਬਾਈ। ਸੋ ਦੋਸਤੋ, ਲਵਪ੍ਰੀਤ ਬਾਈ ਤੋਰ ਕੇ ਦਿਖਾ ਦੂਗਾ। ਇਹਦੇ ਜਿਹੜਾ ਉਹ ਪੰਦਰਾਂ ਹਜੇ ਦਿਨ ਬਾਕੀ ਹੈ, ਪੂਰੀ ਰੁੱਤ 'ਚ ਸੂਊਗੀ, ਕਿਉਂਕਿ ਆਪਾਂ ਨੂੰ ਪਤਾ ਵੀ ਜਿਹੜਾ ਗਾਹਕ ਇਸ ਟਾਈਮ ਵੀ ਗਾਵਾਂ ਦਾ ਚੰਗਾ ਆਉਣਾ ਸ਼ੁਰੂ ਹੋ ਗਿਆ ਬਾਹਰੋਂ ਵੀ, ਤੇ ਪੰਜਾਬੀ ਭਰਾ ਵੀ ਖਰੀਦਣ ਲੱਗ ਗਿਆ, ਤੇ ਗਾਂ ਝੋਨੇ ਤੋਂ ਬਾਹਰ ਹੋ ਕੇ ਫੇਰ ਗਾਹਕੀ ਵਧੂਗੀ ਗਾਵਾਂ ਦੀ।
ਪੰਦਰਾਂ ਅਠਾਰਾਂ ਦਿਨ ਲੈ ਜਾਊ। ਹਾਂਜੀ।
ਹਵਾਨਾ ਬਹੁਤ ਖੁੱਲਾ ਡੁੱਲਾ ਬਣਾਊਗੀ ਦੋਸਤੋ, ਰੁੱਖ ਬੜਾ ਚੰਗਾ ਰੱਖਿਆ, ਥਣਾਂ 'ਚ ਬਿੱਥੀ ਇਹਦੇ ਵੀ ਸੋਹਣੀ ਹੈ। ਸੋ ਇਹਨੇ ਵੀ ਸੂਆ ਪਹਿਲਾਂ ਹੀ ਸੂਣਾ, ਪਰ ਅਜੇ ਪੰਦਰਾਂ ਦਿਨ ਇਹ ਲੈਂਦੀ ਆ ਸੂਣ 'ਚ। ਦੋ ਨਗ ਵਿਕਾਊ ਹੈ ਤੇ ਭਾਅ ਬੜੇ ਵੱਤ ਸਿਰ ਜੇ ਦੇ ਆ। ਜੇ ਕਿਸੇ ਵੀਰ ਨੂੰ ਜੱਚਦੀ ਹੈ ਤਾਂ ਦੋਨੇ ਗਾਵਾਂ ਭਾਵੇਂ ਖਰੀਦ ਲਿਓ। ਇਹ ਰੁੱਤ ਇਦਾਂ ਦੀ ਹੈ ਵੀ ਇਹਦੇ 'ਚ ਤੁਹਾਨੂੰ ਇਹ ਭਾਅ ਮਿਲ ਜਾਣਗੇ। ਇਦੋਂ ਅੱਗੇ ਜਿਵੇਂ ਜਿਵੇਂ ਠੰਡ ਵੱਧਦੀ ਜਾਣੀ ਹੈ, ਕਿਸਾਨ ਭਰਾ ਜਿਹੜੇ ਖੇਤੀਬਾੜੀ ਕਰਦੇ ਆ ਝੋਨੇ ਤੋਂ ਬਾਅਦ ਚ ਕਣਕ ਬੀਜ ਲੈਣਗੇ, ਫਿਰ ਗਾਹਕੀ ਹੋਰ ਵਧੂਗੀ, ਤੇ ਉਦੋਂ ਹੋ ਸਕਦਾ ਇਹਨਾਂ ਭਾਵਾਂ ਦੇ ਵਿੱਚ ਇਦਾਂ ਦੀਆਂ ਗਾਵਾਂ ਨਾਮ ਵੇਖਣ ਨੂੰ ਮਿਲਣ। ਸੋ ਅੱਜ ਦੀ ਵੀਡੀਓ ਦੇ ਵਿੱਚ ਇਹ ਦੋ ਨਗ ਤੁਹਾਨੂੰ ਵਿਕਾਊ ਜਿਹੜੇ ਉਹ ਦਿਖਾਤੇ ਆ, ਦੋਨਾਂ ਬਾਰੇ ਡਿਟੇਲ ਬਾਈ ਤੋਂ ਲੈਤੀ ਹੈ, ਦੁਬਾਰਾ ਤਸੱਲੀ ਤੁਸੀਂ ਕਰੋਗੇ। ਨੰਬਰ ਸਕਰੀਨ ਉੱਤੇ ਵੀਰ ਦਾ ਚੱਲੀ ਜਾਂਦਾ, ਕਾਲ ਇਸ ਨੰਬਰ ਤੇ ਤੁਸੀਂ ਕਰ ਸਕਦੇ ਹੋ। ਧੰਨਵਾਦ ਦੋਸਤੋ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।